ਡੀਅਰ ਫਰੈਂਡਸ, ਮੈਂ ਰਵੀਪਾਲ ਸਿੰਘ ਆਪਣੇ ਚੈਨਲ create yourself ਵਿੱਚ ਆਪ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਤੁਸੀਂ ਵੀ ਤੰਦਰੁਸਤ, ਖੁਸ਼ਹਾਲ ਤੇ ਤਰੱਕੀਆਂ ਕਰਦੇ ਹੋਵੋਗੇ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਸ਼ੁਰੂਆਤ ਇੱਕ ਅਜਿਹੇ ਵਿਚਾਰ ਨਾਲ ਕਰਨ ਜਾ ਰਿਹਾ ਕਿ ਜੋ ਬਹੁਤ ਹੀ ਪਾਵਰਫੁਲ, ਬਹੁਤ ਹੀ ਸ਼ਕਤੀਸ਼ਾਲੀ ਵਿਚਾਰ ਹੈ। ਅੱਜ ਦੀ ਟੈਕਨੋਲੋਜੀ ਦੇ ਮਹਾਨਾਇਕ ਬਿਲ ਗੇਟਸ ਜੀ ਕਹਿੰਦੇ ਹਨ, "If you born poor, it's not your mistake, but if you die poor, it's your mistake." ਯਾਨੀ ਕਿ ਜੇ ਤੁਸੀਂ ਗਰੀਬ ਘਰ ਵਿੱਚ ਜਨਮ ਲਿਆ ਤਾਂ ਇਹ ਤੁਹਾਡੀ ਗਲਤੀ ਨਹੀਂ ਹੈ, ਪਰ ਜੇ ਤੁਸੀਂ ਗਰੀਬ ਮਰਦੇ ਹੋ ਤਾਂ ਦੋਸਤੋ, ਇਹ ਤੁਹਾਡੀ ਗਲਤੀ ਹੈ, ਇੱਕ ਪਾਪ ਹੈ। ਜਿਨ੍ਹਾਂ ਲੋਕਾਂ ਨੇ ਹਾਲਾਤ ਨਾਲ ਸਮਝੌਤਾ ਕਰਨਾ ਸਿੱਖ ਲਿਆ, ਦੋਸਤੋ, ਕਦੇ ਵੀ ਕਾਮਯਾਬੀ ਦੀ ਸ਼ਕਲ ਨਹੀਂ ਵੇਖਦੇ, ਔਰ ਜਿਨ੍ਹਾਂ ਨੇ ਹਾਲਾਤ ਨੂੰ ਬਦਲਣਾ ਸਿੱਖ ਲਿਆ ਤਾਂ ਦੋਸਤੋ, ਜ਼ਿੰਦਗੀ ਵਿੱਚ ਕਦੇ ਵੀ ਪਿੱਛੇ ਨਹੀਂ ਰਹਿੰਦੇ। ਅਬਦੁਲ ਕਲਾਮ ਜੀ ਕਹਿੰਦੇ ਹਨ ਕਿ ਤੁਸੀਂ ਆਪਣੀ ਕਿਸਮਤ ਕਦੀ ਨਹੀਂ ਬਦਲ ਸਕਦੇ, ਪਰ ਜੇ ਤੁਸੀਂ ਆਪਣੀ ਆਦਤਾਂ ਨੂੰ ਬਦਲ ਲਵੋ ਤਾਂ ਕਿਸਮਤ ਖੁਦ ਬਖੁਦ ਬਦਲ ਜਾਵੇਗੀ। ਦੋਸਤੋ, ਕਿਸੇ ਵੀ ਮੰਜ਼ਿਲ ਨੂੰ ਪਾਉਣ ਲਈ ਸ਼ੁਰੂਆਤ ਇੱਕ ਕਦਮ ਤੋਂ ਕਰਨੀ ਪੈਂਦੀ ਹੈ। ਬਹੁਤ ਲੋਕ ਅਜਿਹੇ ਕਾਮਯਾਬ ਨਹੀਂ ਹਨ ਕਿਉਂਕਿ ਉਹ ਸ਼ੁਰੂਆਤ ਹੀ ਨਹੀਂ ਕਰਦੇ। ਦੋਸਤੋ, ਉਹਨਾਂ ਨੂੰ ਫੇਲ ਹੋਣ ਦਾ ਡਰ ਹੈ ਕਿਉਂਕਿ ਉਹ ਆਪਣੇ ਆਪ ਨੂੰ ਜ਼ੀਰੋ ਸਮਝਦੇ ਹਨ। ਮਗਰ ਦੋਸਤੋ, ਜੇ ਤੁਸੀਂ ਹੀਰੋ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ੁਰੂਆਤ ਜ਼ੀਰੋ ਤੋਂ ਕਰਨੀ ਪਏਗੀ, ਕਿਉਂਕਿ ਅਮਿਤਾਭ ਬੱਚਨ ਵੀ ਕਦੀ ਜ਼ੀਰੋ ਸੀ, ਜ਼ਕਰਬਰਗ ਵੀ ਕਦੀ ਜ਼ੀਰੋ ਸੀ, ਅਬਦੁਲ ਕਲਾਮ ਵੀ ਕਦੀ ਜ਼ੀਰੋ ਸੀ, ਮੁਹੰਮਦ ਰਫੀ ਵੀ ਕਦੀ ਜ਼ੀਰੋ ਸੀ। ਦੋਸਤੋ, ਥੋਮਸ ਐਲਵਾ ਐਡੀਸਨ ਵੀ ਕਦੀ ਜ਼ੀਰੋ ਸੀ। ਇਸ ਤਰ੍ਹਾਂ ਹਰ ਇੱਕ ਹੀਰੋ ਨੇ ਆਪਣੀ ਸ਼ੁਰੂਆਤ ਜ਼ੀਰੋ ਤੋਂ ਕੀਤੀ ਹੈ। ਜੇ ਸਾਡੇ ਅੰਦਰ ਇੱਕ ਇਹੋ ਜਿਹਾ ਕੰਪਲੈਕਸ, ਇੱਕ ਇਹੋ ਜਿਹਾ ਵਿਚਾਰ ਹੈ ਕਿ ਅਸੀਂ ਹਜੇ ਕੁਝ ਵੀ ਨਹੀਂ ਆ, ਤਾਂ ਦੋਸਤੋ, ਲੱਖਾਂ ਮੀਲ ਸਫ਼ਰ ਕਰਨ ਵਾਸਤੇ ਵੀ ਸਾਨੂੰ ਪਹਿਲਾ ਸਟੈਪ ਲੈਣਾ ਪੈਂਦਾ ਹੈ, ਜਿਹਨੂੰ ਇਨੀਸ਼ੀਏਟਿਵ ਕਹਿੰਦੇ ਹਨ। ਦੋਸਤੋ, ਕਈ ਲੋਕਾਂ ਵਿੱਚ ਬਹੁਤ ਜ਼ਿਆਦਾ ਹੀ ਨੈਗੇਟਿਵ ਵਿਚਾਰ, ਆਪਣੇ ਨੈਗੇਟਿਵ ਬਿਲੀਫ ਭਰੇ ਹੁੰਦੇ ਹਨ, ਤਾਂ ਹੀ ਉਹ ਇਨਫੀਰੀਅਰਿਟੀ ਕੰਪਲੈਕਸ ਯਾਨੀ ਕਿ ਹੀਨ ਭਾਵਨਾ ਦੇ ਸ਼ਿਕਾਰ ਹੁੰਦੇ ਹਨ। ਕਈਆਂ ਨੂੰ ਇਹ ਹੀਨ ਭਾਵਨਾ ਹੁੰਦੀ ਕਿ ਮੈਂ ਬਹੁਤ ਜ਼ਿਆਦਾ ਸੋਹਣਾ ਨਹੀਂ ਹਾਂ ਜਾਂ ਮੇਰੀ ਪਰਸਨੈਲਿਟੀ ਚੰਗੀ ਨਹੀਂ ਹੈ। ਕਈ ਲੋਕ ਆਪਣੇ ਆਪ ਨੂੰ ਗਰੀਬ ਸਮਝ ਕੇ ਦੋਸਤੋ ਕੋਈ ਸ਼ੁਰੂਆਤ ਨਹੀਂ ਕਰਦੇ, ਔਰ ਕਈ ਲੋਕ ਅਜਿਹੇ ਹਨ ਜੋ ਕਹਿੰਦੇ ਨੇ ਮੈਂ ਬਹੁਤ ਪੜ੍ਹਿਆ ਲਿਖਿਆ ਨਹੀਂ ਹਾਂ। ਤਾਂ ਦੋਸਤੋ, ਜਿਨ੍ਹਾਂ ਬਿਲ ਗੇਟਸ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ, ਜਿਨ੍ਹਾਂ ਨੇ ਵਿੰਡੋ ਦੀ ਸ਼ੁਰੂਆਤ ਕੀਤੀ, ਅੱਜ ਬਹੁਤ ਜ਼ਿਆਦਾ ਟੈਕਨੋਲੋਜੀ ਦੇ ਇਹੋ ਜਿਹੇ ਪ੍ਰੋਜੈਕਟ ਉਹਨਾਂ ਕੋਲ ਨੇ, ਤਾਂ ਦੋਸਤੋ, ਉਹਨਾਂ ਕੋਲੋਂ ਵੀ ਕੋਈ ਡਿਗਰੀ ਨਹੀਂ ਹੈ। ਦੋਸਤੋ, ਉਹ ਵੀ ਕਾਲਜ ਡ੍ਰੌਪਰ ਨੇ, ਬਟ ਉਹਨਾਂ ਨੇ ਦੁਨੀਆ ਨੂੰ ਹਿਲਾ ਦਿੱਤਾ ਹੈ। ਦੁਨੀਆ ਦੇ 10 ਅਮੀਰ ਲੋਕਾਂ ਵਿੱਚ ਉਹਨਾਂ ਦਾ ਨਾਮ ਹੈ। ਉਸ ਤੋਂ ਗੱਲ ਕਰੀਏ ਅੱਜ ਦੇ ਯੁੱਗ ਵਿੱਚ ਸਭ ਤੋਂ ਜ਼ਿਆਦਾ ਚੱਲਣ ਵਾਲਾ ਗੈਜਟ, ਸਭ ਤੋਂ ਵਧੀਆ ਯੰਤਰ ਜੋ ਹਰ ਇੱਕ ਇਨਸਾਨ ਆਪਣੀ ਜੇਬ ਵਿੱਚ ਲਈ ਫਿਰਦਾ ਹੈ, ਔਰ ਉਹਨਾਂ ਵਿੱਚੋਂ ਸਭ ਤੋਂ ਮਸ਼ਹੂਰ, ਸਭ ਤੋਂ ਫੇਵਰਟ ਲੋਕਾਂ ਦਾ ਹੈ ਆਈਫੋਨ, ਯਾਨੀ ਕਿ ਐਪਲ ਦਾ ਫੋਨ। ਹਰ ਕੋਈ ਚਾਹੁੰਦਾ ਹੈ ਕਿ ਮੇਰੇ ਕੋਲ ਐਪਲ ਦਾ ਫੋਨ ਹੋਵੇ, ਕਿਉਂਕਿ ਉਹਦੀ ਬਹੁਤ ਜ਼ਿਆਦਾ ਉਹਦੀ ਕੁਆਲਿਟੀਆਂ, ਬਹੁਤ ਜ਼ਿਆਦਾ ਫੀਚਰ ਨੇ। ਤਾਂ ਦੋਸਤੋ, ਉਹਨਾਂ ਦੇ ਫਾਊਂਡਰ ਸਟੀਵ ਜੌਬਸ, ਉਹਨਾਂ ਦੀ ਕਹਾਣੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਉਹਨਾਂ ਨੇ ਸਟੈਨਫੋਰਡ ਯੂਨੀਵਰਸਿਟੀ ਵਿੱਚ ਇੱਕ ਲੈਕਚਰ ਵਿੱਚ ਕਿਹਾ ਸੀ, ਕਿਸੇ ਟਾਈਮ ਤੇ ਮੇਰੇ ਇਹੋ ਜਿਹੇ ਹਾਲਾਤ ਸੀ ਕਿ ਮੇਰੇ ਕੋਲੋਂ ਰੋਟੀ ਖਾਣਾ ਵੀ ਬਹੁਤ ਮੁਸ਼ਕਲ ਸੀ। ਮੈਂ ਕੋਕਾ ਕੋਲਾ ਦੇ ਟੀਨ, ਛੋਟੇ ਛੋਟੇ can ਉਠਾ ਕੇ ਵੇਚ ਕੇ ਆਪਣੀ ਰੋਟੀ ਖਾਂਦਾ ਸੀ ਔਰ ਕਈ ਵਾਰ ਫੀਸ ਵੀ ਆਪਣੀ ਭਰਦਾ ਸੀ। ਮੈਂ ਆਪਣੀ ਹਫਤੇ ਬਾਅਦ ਆਪਣਾ ਭਰ ਪੇਟ ਖਾਣਾ ਕਿਸੇ ਮੰਦਰ ਜਾਂ ਕਿਸੇ ਗੁਰਦੁਆਰੇ ਤੋਂ ਖਾਂਦਾ ਸੀ। ਤਾਂ ਦੋਸਤੋ, ਆਪਣੇ ਦੋਸਤ ਦੇ ਰੂਮ ਵਿੱਚ ਫਰਸ਼ ਤੇ ਸੌਂਦੇ ਸੀ, ਉਹਨਾਂ ਨੇ ਖੁਦ ਕਿਹਾ ਹੈ। ਔਰ ਉਹ ਵੀ ਕਾਲਜ ਡ੍ਰੌਪਰ ਸੀ, ਉਹਨਾਂ ਕੋਲ ਵੀ ਕੋਈ ਡਿਗਰੀ ਨਹੀਂ ਸੀ, ਕੋਈ ਪੈਸਾ ਨਹੀਂ ਸੀ, ਪਰ ਉਹਨਾਂ ਨੇ ਇੱਕ ਅਜਿਹੀ ਕੰਪਨੀ ਖੜੀ ਕਰ ਦਿੱਤੀ ਕਿ ਜਿਸ ਦੇ ਅੱਜ ਲੋਕ ਦੀਵਾਨੇ ਹਨ। ਹਰ ਕੋਈ ਯੰਗ ਉਹਨਾਂ ਦੇ ਫੋਨ ਨੂੰ ਲੈਣ ਲਈ ਆਤੁਰ ਹੈ, ਉਹ ਚਾਹੁੰਦਾ ਹੈ ਕਿ ਮੇਰੇ ਕੋਲ ਆਈਫੋਨ ਹੋਵੇ। ਦੋਸਤੋ, ਇਹ ਸਿਰਫ ਤੇ ਸਿਰਫ ਸਾਡੇ ਮਨ ਦੇ ਵਹਿਮ ਨੇ। ਅਸੀਂ ਨੈਗੇਟਿਵ ਬਿਲੀਫ ਆਪਣੇ ਮਾਈਂਡ ਵਿੱਚ ਬਿਠਾ ਕੇ ਆਪਣੇ ਆਪ ਨੂੰ ਫੇਲ ਕਰ ਰਹੇ ਹਾਂ। ਜੇ ਫੇਲਿਅਰ ਹੋਣ ਦਾ ਡਰ ਸਾਡੇ ਮਾਈਂਡ ਵਿੱਚੋਂ ਮੁੱਕ ਜਾਏ ਤਾਂ ਦੋਸਤੋ, ਅਸੀਂ ਮੰਜ਼ਿਲਾਂ ਨੂੰ ਪਾਉਣ ਦੇ ਹੱਕਦਾਰ ਬਣ ਸਕਦੇ ਹਾਂ, ਬਟ ਸ਼ੁਰੂਆਤ ਸਾਨੂੰ ਕਰਨੀ ਪਏਗੀ। ਕੋਈ ਵੀ ਹੀਰੋ ਜਨਮ ਤੋਂ ਹੀਰੋ ਨਹੀਂ ਹੁੰਦਾ, ਉਹ ਜ਼ੀਰੋ ਹੁੰਦਾ ਹੈ। ਉਹਨੂੰ ਹੀਰੋ ਤੱਕ ਜਾਣ ਲਈ ਸਾਨੂੰ ਸਫ਼ਰ ਕਰਨਾ ਪੈਂਦਾ ਹੈ ਔਰ ਇਸ ਸਫ਼ਰ ਵਿੱਚ ਬਹੁਤ ਜ਼ਿਆਦਾ ਫੇਲਿਅਰ, ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ। ਔਰ ਜੋ ਪ੍ਰੋਬਲਮ ਨੂੰ ਆਪਣੇ ਮਾਈਂਡ ਤੇ ਵੱਡਾ ਬਣਾ ਕੇ ਹਾਵੀ ਕਰ ਲੈਂਦੇ ਹਨ, ਤਾਂ ਦੋਸਤੋ, ਉਹ ਕਦੀ ਵੀ ਕਾਮਯਾਬੀ ਨਹੀਂ ਹੁੰਦੇ। ਔਰ ਜਿਨ੍ਹਾਂ ਨੇ ਪ੍ਰੋਬਲਮਸ ਨੂੰ ਇੱਕ ਚੈਲੰਜ ਦਾ ਰੂਪ ਲਿਆ, ਜਿਨ੍ਹਾਂ ਨੇ ਉਹਨੂੰ ਚੈਲੰਜ ਸਮਝਿਆ, ਸਵੀਕਾਰ ਕੀਤਾ ਹੈ, ਔਰ ਉਹ ਆਪਣੇ ਜੋ ਏਮ ਲਈ, ਉਹ ਆਪਣੇ ਜੋ ਫੋਕਸ ਨਾਲ ਡਟੇ ਰਹੇ ਆਪਣੀ ਮਿਹਨਤ ਤੇ, ਤਾਂ ਦੋਸਤੋ, ਇੱਕ ਨਾ ਇੱਕ ਦਿਨ ਪ੍ਰੋਬਲਮਸ ਉਹਨਾਂ ਵਾਸਤੇ ਬਹੁਤ ਛੋਟੀ ਸਾਬਿਤ ਹੁੰਦੀ ਹੈ। ਮਿਹਨਤ ਇੱਕ ਬਹੁਤ ਵੱਡੀ ਕੁੰਜੀ ਹੈ। ਜੋ ਮਿਹਨਤ, ਉਹ ਵੀ ਕਿਸੇ ਸਹੀ ਟਰੈਕ ਤੇ ਕੀਤੀ ਜਾਵੇ ਦੋਸਤੋ, ਕਿਉਂਕਿ ਮਿਹਨਤ ਤਾਂ ਇੱਕ ਮਜ਼ਦੂਰ ਵੀ ਕਰਦਾ ਹੈ, ਤਾਂ ਉਹ ਵੀ ਜ਼ਿੰਦਗੀ 'ਚ ਇੰਨਾ ਕਾਮਯਾਬ ਨਹੀਂ ਹੋ ਪਾਉਂਦਾ। ਮਿਹਨਤ ਕਿਸੇ ਇੱਕ ਸਹੀ ਟਰੈਕ ਤੇ ਕੀਤੀ ਜਾਵੇ, ਸਹੀ ਦਿਸ਼ਾ ਤੇ ਕੀਤੀ ਜਾਵੇ, ਤਾਂ ਦੋਸਤੋ, ਤੁਸੀਂ ਬਹੁਤ ਕੁਝ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਅੰਦਰ ਇੱਕ ਅਨਪੜ੍ਹ ਜਾਂ ਘੱਟ ਪੜ੍ਹੇ ਲਿਖੇ ਹੋਣ ਦਾ ਕੰਪਲੈਕਸ ਖਤਮ ਕਰੋ ਕਿ ਦੁਨੀਆ 'ਚ ਬਹੁਤ ਜ਼ਿਆਦਾ ਐਗਜ਼ਾਮਪਲਾਂ ਨੇ ਕਿ ਜੋ ਬਹੁਤ ਘੱਟ ਪੜ੍ਹੇ ਲਿਖੇ ਹਨ। ਦੁਨੀਆ ਵਿੱਚ ਬਹੁਤ ਮਸ਼ਹੂਰ ਫੋਰਬਸ ਨਾਮ ਦਾ ਮੈਗਜ਼ੀਨ ਹੈ, ਜਿਹਦੇ ਵਿੱਚ 100 ਸਭ ਤੋਂ ਅਮੀਰ ਲੋਕਾਂ ਦੀ ਸੂਚੀ ਹੁੰਦੀ ਹੈ। ਦੁਨੀਆ ਦੇ ਸਭ ਤੋਂ 100 ਲੋਕ ਅਮੀਰਾਂ ਬਾਰੇ ਲਿਖਿਆ ਜਾਂਦਾ। ਤਾਂ ਦੋਸਤੋ, ਕਦੀ ਚੈੱਕ ਕਰਨਾ, ਉਹਨਾਂ ਵਿੱਚ ਬਹੁਤ ਜ਼ਿਆਦਾ ਪਰਸੈਂਟੇਜ ਇਹੋ ਜਿਹੀ ਹੈ ਜੋ ਸਿਰਫ ਤੇ ਸਿਰਫ ਬਹੁਤ ਘੱਟ ਪੜ੍ਹੇ ਲਿਖੇ ਹਨ, ਉਹਨਾਂ ਕੋਲ ਕੋਈ ਡਿਗਰੀ ਨਹੀਂ ਹੈ। ਤਾਂ ਦੋਸਤੋ, ਆਪਣੇ ਅੰਦਰ ਇੱਕ ਘੱਟ ਪੜ੍ਹਾਈ ਵਾਲਾ ਵਿਚਾਰ ਪਹਿਲਾਂ ਖਤਮ ਕਰੋ। ਤੁਹਾਡੇ ਅੰਦਰ ਉਹ ਪਾਵਰ ਹੈ। ਕਿਸੇ ਅਨਪੜ੍ਹ ਅੰਦਰ, ਕਿਸੇ ਪੜ੍ਹੇ ਲਿਖੇ ਅੰਦਰ, ਗਰੀਬ ਅੰਦਰ, ਅਮੀਰ ਅੰਦਰ, ਬਦਸੂਰਤ ਅੰਦਰ ਜਾਂ ਬਹੁਤ ਸਾਰਾ ਸੁੰਦਰ ਇਨਸਾਨ ਹੋਵੇ, ਉਹਨਾਂ ਵਿੱਚ ਪਾਵਰ ਹਮੇਸ਼ਾ ਸਭ ਦੇ ਅੰਦਰ ਇੱਕੋ ਹੁੰਦੀ ਹੈ, ਇੱਕੋ ਜਿਹਾ ਦਿਮਾਗ ਹੈ ਦੋਸਤੋ। ਸਿਰਫ ਲੋੜ ਹੈ ਸਾਨੂੰ ਸਹੀ ਟਰੈਕ ਤੇ ਆਪਣੇ ਮਾਈਂਡ ਨੂੰ ਯੂਜ਼ ਕਰਨ ਦੀ, ਆਪਣੇ ਬਿਲੀਫ ਨੂੰ ਸਟਰੋਂਗ ਬਣਾਉਣ ਦੀ ਔਰ ਆਪਣਾ ਐਟੀਟਿਊਡ ਹਮੇਸ਼ਾ ਹੀ ਪੋਜ਼ਿਟਿਵ ਰੱਖਣ ਦੀ। ਦੋਸਤੋ, ਜਦੋਂ ਵੀ ਅਸੀਂ ਕੋਈ ਕੰਮ ਕਰੀਏ, ਸਾਡਾ 100% ਉਸ ਫੋਕਸ ਸਾਡਾ ਉਸ ਕੰਮ ਤੇ ਹੋਣਾ ਚਾਹੀਦਾ। ਕਦੇ ਵੀ ਕਾਮਯਾਬੀ ਬਾਰੇ ਨਾ ਸੋਚੋ, ਸਿਰਫ ਆਪਣੇ ਕੰਮ ਨੂੰ ਮੈਂ ਕਿਵੇਂ ਕਰਨਾ ਹੈ, ਇਸ ਤੋਂ ਵਧੀਆ ਕਿਵੇਂ ਕਰਨਾ ਹੈ। ਦੋਸਤੋ, ਆਪਣੇ ਅੰਦਰ ਹਮੇਸ਼ਾ ਇੱਕ ਕੁਆਲਿਟੀ, ਆਪਣੇ ਅੰਦਰ ਬਿਹਤਰੀਨ, ਹੋਰ ਵਧੀਆ, ਹੋਰ ਵਧੀਆ। ਜਦੋਂ ਤੁਹਾਡਾ ਫੋਕਸ ਸਿਰਫ ਹੋਰ ਵਧੀਆ, ਹੋਰ ਵਧੀਆ ਤੇ ਹੋ ਜਾਵੇਗਾ, ਆਪਣੀ ਕੁਆਲਿਟੀ ਨਿਖਾਰਨ ਤੇ ਹੋ ਜਾਵੇ, ਤਾਂ ਦੋਸਤੋ, ਤੁਹਾਡਾ ਜੋ ਰਿਜ਼ਲਟ ਆਏਗਾ ਉਹਦਾ ਕਾਮਯਾਬੀ, ਦੋਸਤੋ, ਤੁਹਾਡੀ ਉਮੀਦਾਂ ਤੋਂ ਵੱਧ ਕੇ ਹੋਵੇਗੀ। ਕਦੀ ਵੀ ਆਪਣੇ ਆਪ ਨੂੰ ਛੋਟਾ ਨਾ ਸਮਝੋ, ਕਿਉਂਕਿ ਜਦੋਂ ਇਹ ਵਿਚਾਰ ਸਾਡੇ ਮਨ ਵਿੱਚ ਆ ਜਾਂਦਾ ਤਾਂ ਦੋਸਤੋ, ਜੇ ਸਾਡੇ ਕੋਲ ਬਹੁਤ ਜ਼ਿਆਦਾ ਕੁਆਲਿਟੀ ਹੈ, ਬਹੁਤ ਜ਼ਿਆਦਾ ਸਕਿੱਲ ਹੈ, ਬਹੁਤ ਜ਼ਿਆਦਾ ਪੜ੍ਹਾਈ ਹੈ, ਫਿਰ ਵੀ ਅਸੀਂ ਉਹ ਸਭ ਕੁਝ ਨਹੀਂ ਕਰ ਸਕਦੇ ਜੋ ਕਰਨਾ ਚਾਹੁੰਦੇ ਹੋ। ਬਹੁਤ ਅਜਿਹੇ ਮੈਂ ਲੋਕ ਵੇਖੇ ਨੇ ਕਿ ਜਿਨ੍ਹਾਂ ਕੋਲ ਬਹੁਤ ਘੱਟ ਕੁਆਲਿਟੀ ਹੁੰਦੀ ਹੈ, ਬਹੁਤ ਘੱਟ ਸਕਿੱਲ ਹੁੰਦੀ ਹੈ, ਉਹ ਦੁਨੀਆ 'ਚ ਬਹੁਤ ਜ਼ਿਆਦਾ ਝੰਡੇ ਗੱਡਦੇ ਹਨ ਤੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਉਹ ਬਹੁਤ ਛੋਟੀ ਜਿਹੀ ਸਧਾਰਨ ਜਿਹੀ ਜ਼ਿੰਦਗੀ ਜੀ ਰਹੇ ਹੁੰਦੇ ਹਨ। ਜ਼ਕਰਬਰਗ, ਫੇਸਬੁੱਕ ਦੇ ਮਾਲਕ, ਤੇ ਬਿਲ ਗੇਟਸ ਦਾ ਕਹਿਣਾ ਹੈ, ਅਸੀਂ ਕਾਲਜ ਡ੍ਰੌਪਰ ਹਾਂ ਔਰ ਸਾਡੇ ਜੋ ਕਾਲਜ ਦੇ ਟੌਪਰ ਸੀ, ਉਹ ਅੱਜ ਸਾਡੇ ਅੱਗੇ ਨੌਕਰੀ ਕਰ ਰਹੇ ਸਾਡੀਆਂ ਬਣਾਈਆਂ ਹੋਈਆਂ ਕੰਪਨੀਆਂ 'ਚ। ਸਿਰਫ ਤੇ ਸਿਰਫ ਤੁਹਾਡੇ ਅੰਦਰ ਦੀ ਪੋਟੈਂਸ਼ੀਅਲ, ਤੁਹਾਡੇ ਅੰਦਰ ਦਾ ਇਰਾਦਾ, ਤੁਹਾਡਾ ਦ੍ਰਿੜ ਸੰਕਲਪ, ਇਹ ਦੋਸਤੋ ਪਾਵਰਾਂ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਿਰਫ ਅਕੈਡਮਿਕ ਕੁਆਲੀਫਿਕੇਸ਼ਨ ਹੀ ਤੁਹਾਨੂੰ ਕਾਮਯਾਬ ਨਹੀਂ ਕਰਦੀ। ਦੋਸਤੋ, ਹਰ ਟਾਈਮ ਸਿੱਖਦੇ ਰਹੋ। ਉਹ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਤੁਸੀਂ ਆਪਣੇ ਕਿਸੇ ਗੁਰੂ ਤੋਂ ਸਿੱਖ ਸਕਦੇ ਹੋ, ਕਿਤਾਬਾਂ ਪੜ੍ਹ ਕੇ ਸਿੱਖ ਸਕਦੇ ਹੋ। ਵਾਰਨ ਬਫਟ, ਜੋ ਸਟਾਕ ਮਾਰਕੀਟ ਦੇ ਸਭ ਤੋਂ ਜ਼ਿਆਦਾ ਅਮੀਰ ਆਦਮੀ ਹਨ, ਉਹਨਾਂ ਦਾ ਵਰਲਡ ਰਿਕਾਰਡ ਹੈ ਕਿ ਗਿਨੀਸ ਬੁੱਕ ਵਿੱਚ ਨਾਮ ਹੈ ਕਿ ਉਹਨਾਂ ਨੇ ਸਭ ਤੋਂ ਜ਼ਿਆਦਾ ਕਿਤਾਬਾਂ ਪੜ੍ਹੀਆਂ। ਉਹ ਅੱਜ ਵੀ ਕਿਤਾਬਾਂ ਪੜ੍ਹਦੇ ਹਨ। ਬਹੁਤ ਜ਼ਿਆਦਾ ਅਰਬਪਤੀ, ਮਿਲੇਨੀਅਰ ਹੋਣ ਦੇ ਬਾਵਜੂਦ ਵੀ ਉਹ ਕਿਤਾਬਾਂ ਪੜ੍ਹਦੇ ਹਨ। ਐਲੋਨ ਮਸਕ, ਜਿਨ੍ਹਾਂ ਨੇ ਕਿਤਾਬਾਂ ਪੜ੍ਹ ਪੜ੍ਹ ਕੇ ਸਾਇੰਟਿਸਟ ਬਣ ਗਏ, ਉਹ ਰਾਕਟ ਤਿਆਰ ਕਰ ਰਹੇ ਨੇ। ਦੋਸਤੋ, ਉਹਨਾਂ ਨੇ ਆਪਣੀ ਕੰਪਨੀ ਖੜ੍ਹੀ ਕਰ ਦਿੱਤੀ ਹੈ, ਟੈਸਲਾ ਨਾਮ ਦੀ ਕੰਪਨੀ। ਜਦੋਂ ਉਹਨਾਂ ਨੇ ਟੈਸਲਾ ਕੰਪਨੀ ਦੀ ਬਾਰੇ ਲੋਕਾਂ ਨੂੰ ਦੱਸਿਆ ਤਾਂ ਦੋਸਤੋ, ਕਾਰ ਹਜੇ ਬਣੀ ਵੀ ਨਹੀਂ ਸੀ ਤੇ ਉਹਨਾਂ ਕੋਲੋਂ ਬਹੁਤ ਜ਼ਿਆਦਾ ਬੁਕਿੰਗ ਆ ਗਈਆਂ ਸਨ। ਬਸ ਦੋਸਤੋ, ਤੁਹਾਡੇ ਜੋ ਇਰਾਦਾ, ਤੁਹਾਡੇ ਇੰਟੈਂਸ਼ਨ ਵਿੱਚ ਇੱਕ ਇੰਟੈਂਸਿਟੀ ਹੋਣੀ ਚਾਹੀਦੀ ਹੈ। ਦੋਸਤੋ, ਡਿਜ਼ਾਇਰਾਂ ਕਦੇ ਵੀ ਕਿਸੇ ਦੀ ਪੂਰੀ ਨਹੀਂ ਹੁੰਦੀ। ਜੇਕਰ ਸਭ ਦੀ ਡਿਜ਼ਾਇਰ ਪੂਰੀ ਹੋ ਜਾਂਦੀ ਤਾਂ ਦੁਨੀਆ ਵਿੱਚ ਸਾਰੇ ਹੀ ਬਿਲੀਅਨਰ ਹੁੰਦੇ, ਸਾਰੇ ਹੀ ਸਕਸੈਸਫੁਲ ਹੁੰਦੇ, ਕਿਉਂਕਿ ਹਰ ਇਨਸਾਨ ਡਿਜ਼ਾਇਰ ਤਾਂ ਰੱਖਦਾ ਹੈ, ਬਟ ਉਹ ਆਪਣੀ ਡਿਜ਼ਾਇਰ ਨੂੰ ਕਦੇ ਵੀ ਬਰਨਿੰਗ ਡਿਜ਼ਾਇਰ ਵਿੱਚ ਨਹੀਂ ਬਦਲਦਾ, ਯਾਨੀ ਕਿ ਆਪਣੀ ਇੱਛਾ ਨੂੰ ਪਰਮ ਇੱਛਾ 'ਚ ਨਹੀਂ ਬਦਲਦਾ। ਪਰਮ ਇੱਛਾ, ਜਦੋਂ ਤੁਹਾਡੀ ਇੱਛਾ ਪਰਮ ਇੱਛਾ ਵਿੱਚ ਬਦਲ ਜਾਂਦੀ ਹੈ ਤਾਂ ਦੋਸਤੋ, ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੀ। ਪਰਮ ਇੱਛਾ ਤੋਂ ਮਤਲਬ ਜਦੋਂ ਤੁਸੀਂ ਖਾਂਦੇ ਹੋ, ਪੀਂਦੇ ਹੋ, ਉੱਠਦੇ ਹੋ, ਸੌਂਦੇ ਹੋ, ਜਾਗਦੇ ਹੋ, ਤੁਰਦੇ ਹੋ, ਫਿਰਦੇ ਹੋ, ਜਿੱਥੇ ਵੀ ਜਾਂਦੇ ਹੋ, ਤੁਹਾਡਾ ਜੋ ਏਮ ਹੈ, ਤੁਹਾਡਾ ਗੋਲ ਹੈ, ਸਿਰਫ ਤੁਹਾਡੇ ਮਾਈਂਡ ਵਿੱਚ ਰਹਿੰਦਾ ਹੈ ਕਿ ਮੈਂ ਅੱਜ ਕੀ ਕਰਨਾ, ਮੈਂ ਅੱਜ ਹੋਰ ਕੁਝ ਕਰਨਾ ਹੈ, ਕੀ ਕਰਨਾ ਹੈ। ਦੋਸਤੋ, ਜਦੋਂ ਪਰਮ ਇੱਛਾ ਬਣ ਜਾਵੇ, ਤੁਹਾਡੀ ਜ਼ਿੰਦਗੀ ਦਾ ਮਕਸਦ ਹੀ ਤੁਹਾਡਾ ਗੋਲ ਬਣ ਜਾਵੇ, ਤੁਹਾਨੂੰ ਟਾਈਮ ਦਾ ਪਤਾ ਨਾ ਲੱਗੇ, ਤੁਹਾਨੂੰ ਕਿਸੇ ਰੋਟੀ ਪਾਣੀ ਖਾਣ ਪੀਣ ਦਾ ਪਤਾ ਨਾ ਲੱਗੇ, ਤੁਹਾਡੀ ਫੰਕਸ਼ਨ ਕਿਸੇ ਵੀ ਇਵੈਂਟ ਵਿੱਚ ਜਾਣ ਦੇ ਦਿਲ ਨਾ ਕਰੇ, ਸਿਰਫ ਤੇ ਸਿਰਫ ਤੁਹਾਨੂੰ ਆਪਣੇ ਗੋਲ ਬਾਰੇ ਪਤਾ ਹੋਵੇ ਤਾਂ ਦੋਸਤੋ, ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾ। ਔਰ ਇੱਕ ਹੋਰ ਗੱਲ ਸਿੱਖੋ, ਰੋਮ ਕਦੀ ਵੀ ਇੱਕ ਦਿਨ 'ਚ ਨਹੀਂ ਬਣਦਾ ਦੋਸਤੋ। ਇਸ ਵਾਸਤੇ ਪੇਸ਼ੈਂਸ ਹੋਣਾ ਚਾਹੀਦਾ। ਜਿਹੜਾ ਰੋਮ ਅਗਰ ਇੱਕ ਦਿਨ 'ਚ ਬਣਦਾ ਤਾਂ ਅਗਲੇ ਦਿਨ ਢਹਿ ਵੀ ਜਾਂਦਾ ਹੈ। ਤਾਂ ਦੋਸਤੋ, ਕਦੀ ਵੀ ਕਾਹਲੀ ਨਾ ਕਰੋ। ਹਰ ਇਨਸਾਨ ਜਿਸ ਨੇ ਵੀ ਕਾਮਯਾਬੀ ਹਾਸਿਲ ਕੀਤੀ ਹੈ, ਉਹਦਾ ਦੋਸਤੋ ਆਟੋਬਾਇਓਗ੍ਰਾਫੀ ਪੜ੍ਹੋ। ਉਹਦੀ ਉਸ ਚਮਕ, ਅਸੀਂ ਚਕਾਚੌਂਧ ਲਾਈਫ ਨੂੰ ਨਾ ਦੇਖੋ, ਉਸ ਪਿੱਛੇ ਜੋ ਉਹਨੇ ਸਟਰਗਲ ਕੀਤੀ ਹੈ, ਉਹਨੇ ਜੋ ਮਿਹਨਤ ਕੀਤੀ ਹੈ, ਹਾਰਡ ਵਰਕ ਕੀਤਾ ਹੈ, ਦੋਸਤੋ, ਉਹਦੇ ਬਾਰੇ ਸੁਣੋ। ਮੁਹੰਮਦ ਅਲੀ ਇੱਕ ਬਹੁਤ ਵੱਡੇ ਬਾਕਸਰ ਹੋਏ ਨੇ। ਉਹਨਾਂ ਨੇ ਇੱਕ ਵਾਰੀ ਖੇਡਦੇ ਹੋਏ ਇੱਕੋ ਹੀ ਪੰਚ ਨਾਲ, ਪਹਿਲੇ ਪੰਚ ਨਾਲ ਹੀ ਆਪਣੇ ਕੰਪੀਟੀਟਰ ਨੂੰ ਢੇਰ ਕਰ ਦਿੱਤਾ। ਤਾਂ ਉਸਦੇ ਕੋਲ ਖੜੇ ਰਿਪੋਰਟਰ ਨੇ ਕਿਹਾ, "Today is your lucky day, Muhammad Ali, ਅੱਜ ਦਾ ਦਿਨ ਤੁਹਾਡਾ ਬਹੁਤ ਹੀ ਲੱਕੀ ਡੇ ਹੈ ਕਿ ਤੁਸੀਂ ਇੱਕ ਪੰਚ ਨਾਲ ਹੀ ਉਸ ਬੰਦੇ ਨੂੰ ਢੇਰ ਕਰ ਦਿੱਤਾ ਔਰ 15,000 ਡਾਲਰ ਦਾ ਇਨਾਮ ਜਿੱਤ ਲਿਆ।" ਤਾਂ ਦੋਸਤੋ, ਮੁਹੰਮਦ ਅਲੀ ਨੇ ਜਵਾਬ ਦਿੱਤਾ, "It's not my lucky day, ਅੱਜ ਦਾ ਦਿਨ ਮੇਰੇ ਵਾਸਤੇ ਲੱਕੀ ਡੇ ਨਹੀਂ ਹੈ ਔਰ ਨਾ ਮੇਰਾ ਇੱਕ ਪੰਚ ਅੱਜ ਦਾ ਲੱਕੀ, ਕਿਉਂਕਿ ਇਸ ਪੰਚ ਨੂੰ ਬਣਾਉਣ ਵਾਸਤੇ ਮੈਨੂੰ 15 ਸਾਲ ਲੱਗੇ ਨੇ।" ਦੋਸਤੋ, ਕਦੀ ਵੀ ਕੋਈ ਕੁਆਲਿਟੀ ਇੱਕ ਦਿਨ ਵਿੱਚ ਨਹੀਂ ਬਣਦੀ। ਸਿਰਫ ਤੇ ਸਿਰਫ ਸਾਨੂੰ ਪੇਸ਼ੈਂਸ ਰੱਖਣਾ ਪੈਂਦਾ ਹੈ, ਰਿਪੀਟੇਸ਼ਨ ਦਾ ਲਾਅ ਲਗਾਉਣਾ ਪੈਂਦਾ ਹੈ, ਇੱਕ ਕੰਮ ਨੂੰ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਕਰਨਾ ਪੈਂਦਾ, ਉਹ 'ਚ ਕੁਆਲਿਟੀ ਦੇਣੀ ਪੈਂਦੀ ਹੈ। ਦੋਸਤੋ, ਆਪਣਾ ਫੋਕਸ ਰੱਖਣਾ ਪੈਂਦਾ ਹੈ, ਹਾਰਡ ਵਰਕ ਕਰਨੀ ਪੈਂਦੀ ਹੈ। ਦੋਸਤੋ, ਸਟੀਵ ਜੌਬਸ ਜੋ ਐਪਲ ਦੇ ਫਾਊਂਡਰ ਨੇ, ਉਹਨਾਂ ਨੇ ਇੱਕ ਕੋਟ ਪੇਸ਼ ਕੀਤਾ ਸੀ ਕਿ "Stay hungry, stay foolish", ਹਮੇਸ਼ਾ ਹੀ ਭੁੱਖੇ ਰਹੋ, ਹਮੇਸ਼ਾ ਹੀ ਮੂਰਖ ਬਣੇ ਰਹੋ। ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਜਿੱਦਣ ਸਿਆਣਾ ਸਮਝਣਾ ਸ਼ੁਰੂ ਕਰ ਦਿੰਦੇ ਹੋ, ਤੁਸੀਂ ਸੋਚਦੇ ਹੋ ਮੈਂ ਬਹੁਤ ਕੁਝ ਸਿੱਖ ਲਿਆ, ਤਾਂ ਤੁਹਾਡੀ ਲਾਈਫ ਵਿੱਚ ਇੱਕ ਫੁੱਲ ਸਟਾਪ ਲੱਗ ਜਾਂਦਾ ਹੈ। ਫਿਰ ਤੁਸੀਂ ਕਦੇ ਵੀ ਤਰੱਕੀ ਨਹੀਂ ਕਰ ਸਕਦੇ, ਕਿਉਂਕਿ ਦੁਨੀਆ ਪਲ ਪਲ ਬਦਲ ਰਹੀ ਹੈ, ਪਲ ਪਲ ਟੈਕਨੋਲੋਜੀ ਬਦਲ ਰਹੀ ਹੈ। ਜਦੋਂ ਤੁਸੀਂ ਕੁਝ ਸਿੱਖਣਾ ਬੰਦ ਕਰ ਦਿੰਦੇ ਹੋ ਦੋਸਤੋ, ਤਾਂ ਤੁਹਾਡੀ ਕਾਮਯਾਬੀ ਵੀ ਉੱਥੇ ਹੀ ਰੁਕ ਜਾਂਦੀ ਹੈ। ਅੱਜ HMT company ਦਾ ਕੋਈ ਘੜੀ ਜ਼ਿਆਦਾ ਲੋਕ ਖੁਸ਼ ਨਹੀਂ ਪਾ ਗਏ, ਕਿਸੇ ਟਾਈਮ ਤੇ ਇਹਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਕਿਉਂਕਿ ਉਹਨਾਂ ਨੇ ਸਿੱਖਣਾ ਬੰਦ ਕੀਤਾ, ਨਵੀਂ ਟੈਕਨੋਲੋਜੀ ਅਪਣਾਣੀ ਬੰਦ ਕਰ ਦਿੱਤੀ, HMT ਬਾਜ਼ਾਰ ਵਿੱਚੋਂ ਖਤਮ ਹੋ ਗਈ। ਅੰਬੈਸਡਰ ਕਾਰ ਕਿਸੇ ਟਾਈਮ ਦੀ ਸਭ ਤੋਂ ਫੇਵਰਟ ਕਾਰ ਹੁੰਦੀ ਸੀ, ਮਗਰ ਉਹਨਾਂ ਨੇ ਆਪਣੀ ਲਾਈਫ 'ਚ ਕੁਝ ਨਹੀਂ ਸਿੱਖਿਆ, ਕੁਝ ਮੋਡੀਫਿਕੇਸ਼ਨ ਨਹੀਂ ਕੀਤੀ ਕਾਰਾਂ 'ਚ, ਅੱਜ ਉਹ ਲਾਪਤਾ ਕਾਰ ਹੈ। ਤਾਂ ਦੋਸਤੋ, ਆਪਣੇ ਆਪ ਨੂੰ ਅਪ ਟੂ ਡੇਟ ਕਰਦੇ ਰਹੋ, ਸਿੱਖਦੇ ਰਹੋ, ਆਪਣੇ ਆਪ ਨੂੰ ਹਮੇਸ਼ਾ ਮੂਰਖ ਰੱਖੋ, ਕਿਉਂਕਿ ਟੈਕਨੋਲੋਜੀ ਪਲ ਪਲ ਬਦਲ ਰਹੀ ਹੈ। ਕਿਉਂਕਿ 10 ਸਾਲ ਜੋ ਪਹਿਲਾਂ ਟੈਕਨੋਲੋਜੀ ਨੂੰ ਵਰਤ ਰਹੇ, ਅੱਜ ਦੁਨੀਆ ਉਹਨੂੰ ਪਸੰਦ ਨਹੀਂ ਕਰਦੀ। ਹਮੇਸ਼ਾ ਅਪ ਟੂ ਡੇਟ ਰਹੋ, ਹੰਗਰੀ ਰਹੋ। ਹੰਗਰੀ ਮੀਨਸ ਕਿ ਕੁਝ ਸਿੱਖਣ ਵਾਸਤੇ ਹਮੇਸ਼ਾ ਭੁੱਖੇ ਰਹੋ, ਆਪਣੀ ਕਾਮਯਾਬੀ ਵਾਸਤੇ ਭੁੱਖੇ ਰਹੋ ਹਮੇਸ਼ਾ ਹੀ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਸੈਟੀਸਫਾਈ ਕਰ ਲਿਆ, ਉਸ ਦਿਨ ਤੁਹਾਡੀ ਕਾਮਯਾਬੀ ਰੁਕ ਜਾਏਗੀ। ਤਾਂ ਦੋਸਤੋ, ਲਗਾਤਾਰ ਕੰਸਿਸਟੈਂਸੀ ਦੇ ਨਾਲ ਸਿੱਖਦੇ ਰਹੋ, ਮਿਹਨਤ ਕਰਦੇ ਰਹੋ, ਆਪਣੇ ਅੰਦਰ ਦੇ ਇਨਫੀਰੀਅਰਿਟੀ ਕੰਪਲੈਕਸ, ਹੀਨ ਭਾਵਨਾ ਨੂੰ ਖਤਮ ਕਰੋ। ਜੇ ਤੁਸੀਂ ਸੁੰਦਰਤਾ ਦੀ ਗੱਲ ਕਰੀਏ ਤਾਂ ਦੋਸਤੋ, ਇੱਕ ਨਾਮ ਨਵਾਜ਼ੁਦੀਨ ਸਿੱਦੀਕੀ, ਜੋ ਬਹੁਤ ਹੀ ਛੋਟੇ ਜਿਹੇ ਪਿੰਡ ਵਿੱਚੋਂ ਉੱਠਿਆ ਔਰ ਸਧਾਰਨ ਜਿਹੀ ਸ਼ਕਲ ਲੈ ਕੇ ਬਾਲੀਵੁੱਡ ਵਿੱਚ ਆਇਆ। ਸ਼ਾਹਰੁਖ ਖਾਨ, ਜੋ ਇੱਕ ਬਹੁਤ ਹੀ ਸਧਾਰਨ ਜਿਹੀ ਸ਼ਕਲ ਲੈ ਕੇ ਬਾਲੀਵੁੱਡ ਵਿੱਚ ਆਇਆ, ਮਗਰ ਉਸ ਨੇ ਸੁਪਰਸਟਾਰ ਬਣ ਗਿਆ। ਨਵਾਜ਼ੁਦੀਨ ਸਿੱਦੀਕੀ ਨੇ ਵੀ ਆਪਣਾ ਬਹੁਤ ਵਧੀਆ ਰੋਲ ਅਪਣਾਇਆ ਬਾਲੀਵੁੱਡ ਵਿੱਚ। ਉਹ ਇੱਕ ਸਧਾਰਨ ਜਿਹੀ ਸ਼ਕਲ ਔਰ ਨਾਲ ਆਪਣੇ ਆਪ ਦੇ ਅੰਦਰ ਦੀ ਉਹਨਾਂ ਨੇ ਸ਼ਕਤੀ ਨੂੰ ਪਹਿਚਾਨਿਆ, ਲਗਾਤਾਰ ਲੱਗੇ ਰਹੇ, ਲੱਗੇ ਰਹੇ। ਸ਼ਾਹਰੁਖ ਖਾਨ ਨੇ ਵੀ ਦੋਸਤੋ ਕਈ ਵਾਰ ਫੁੱਟਪਾਥ ਤੇ ਸੌਂ ਕੇ ਗੁਜ਼ਾਰਾ ਕੀਤਾ। ਨਵਾਜ਼ੁਦੀਨ ਸਿੱਦੀਕੀ ਇੱਕ ਦਿਨ ਆਪਣੇ ਦੋਸਤ ਕੋਲ ਮਦਦ ਮੰਗਣ ਗਏ, ਉੱਥੇ ਬੇਹੋਸ਼ ਹੋ ਗਏ, ਕਿਉਂਕਿ ਉਹਨਾਂ ਨੇ 4 ਦਿਨ ਤੋਂ ਖਾਣਾ ਨਹੀਂ ਖਾਧਾ ਸੀ, ਕੁਝ ਪੈਸੇ ਲੈਣ ਗਏ ਸੀ। ਤਾਂ ਦੋਸਤੋ, ਇਹਨਾਂ ਲੋਕਾਂ ਦੀ ਆਟੋਬਾਇਓਗ੍ਰਾਫੀ ਪੜ੍ਹੋ ਤਾਂ ਤੁਹਾਨੂੰ ਤੁਹਾਡੇ ਅੰਦਰ ਦੀ ਸ਼ਕਤੀ ਜਾਗਰੂਕ। ਅਸੀਂ ਉਹ ਦਿਨ ਨਹੀਂ ਦੇਖੇ ਜੋ ਇਹ ਸਟਾਰਸ, ਜੋ ਇਸ ਕਾਮਯਾਬ ਲੋਕਾਂ ਨੇ ਦੇਖੇ ਰਹੇ। ਸ਼ੁਕਰ ਕਰੀਏ ਕਿ ਅਸੀਂ ਕਦੀ ਸਾਨੂੰ ਭੁੱਖ ਦਾ ਸਾਹਮਣਾ ਨਹੀਂ ਕਰਨਾ ਪਿਆ, ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਹੈ। ਦੋਸਤੋ, ਅਸੀਂ ਸਿਰਫ ਬਹਾਨੇ ਬਣਾ ਕੇ ਬੈਠੇ ਹੋਏ ਹਾਂ ਕਿ ਮੇਰੇ ਕੋਲ ਇਹ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ। ਆਪਣਾ ਰੋਲ ਮਾਡਲ ਜਿਹਨੂੰ ਵੀ ਚਾਹੁੰਦੇ ਹੋ, ਉਹਦੇ ਵਰਗਾ ਬਣਨਾ ਚਾਹੁੰਦੇ ਹੋ, ਦੋਸਤੋ, ਉਹਦੀ ਮਿਹਨਤ ਦਾ ਰਿਕਾਰਡ ਤੋੜੋ। ਜੇ ਤੁਸੀਂ ਉਹਦਾ ਰਿਕਾਰਡ ਤੋੜਨਾ ਚਾਹੁੰਦੇ ਹੋ, ਤੁਸੀਂ ਉਹਦਾ ਰਿਕਾਰਡ ਤਦ ਤੱਕ ਨਹੀਂ ਤੋੜ ਸਕਦੇ ਜਦ ਤੱਕ ਉਹਦੀ ਮਿਹਨਤ ਦਾ ਰਿਕਾਰਡ ਨਹੀਂ ਤੋੜੋਗੇ। ਕਿ ਅਗਰ ਸਚਿਨ ਤੇਂਦੁਲਕਰ 8 ਘੰਟੇ ਖੇਡਦਾ ਸੀ, ਤਾਂ ਦੋਸਤੋ, ਤੁਸੀਂ 10 ਘੰਟੇ ਖੇਡਣਾ ਸਿੱਖੋ। ਉਹਦੀ ਮਿਹਨਤ ਦਾ ਰਿਕਾਰਡ ਤੋੜੋ, ਤਾਂ ਹੀ ਆਪਣੇ ਰਿਕਾਰਡ ਖੁਦ ਬ ਖੁਦ ਤੋੜ ਦੋਗੇ। ਸਭ ਤੋਂ ਪਹਿਲਾਂ ਆਪਣਾ ਰਿਕਾਰਡ ਤੋੜਨਾ ਸਿੱਖੋ। ਜੇ ਤੁਸੀਂ 4 ਘੰਟੇ ਕਿਸੇ ਚੀਜ਼ ਤੇ ਵਰਕ ਕਰਦੇ ਹੋ, ਅਗਲੇ ਮਹੀਨੇ ਤੁਸੀਂ ਉਹਨਾਂ ਨੂੰ 5 ਘੰਟੇ ਵਧਾਓ। 5 ਘੰਟੇ ਤੋਂ ਸਭ ਤੋਂ ਪਹਿਲਾਂ ਆਪਣਾ ਰਿਕਾਰਡ ਤੋੜਨਾ ਸ਼ੁਰੂ ਕਰੋ, ਫਿਰ ਆਪਣੇ ਰੋਲ ਮਾਡਲ ਦੀ ਮਿਹਨਤ ਦਾ ਰਿਕਾਰਡ ਤੋੜਨਾ ਸ਼ੁਰੂ ਕਰੋ। ਦੋਸਤੋ, ਤੁਸੀਂ ਜ਼ਿੰਦਗੀ 'ਚ ਉਹ ਰਿਕਾਰਡ ਤੋੜੋਗੇ ਜੋ ਕਦੇ ਵੀ ਕਿਸੇ ਨੇ ਤੋੜੇ ਨਾ ਹੋਣ। ਤਾਂ ਦੋਸਤੋ, ਆਪਣੇ ਬਲੀਫ ਸਿਸਟਮ ਨੂੰ ਸਟਰੋਂਗ ਕਰੋ। ਆਪਣੇ ਜੋ ਹੀਨ ਭਾਵਨਾ ਨੇ, ਆਪਣੇ ਅੰਦਰ ਦੇ ਜੋ ਵਿਚਾਰ ਨੇ, ਨੈਗੇਟਿਵ ਵਿਚਾਰ ਨੇ, ਬਲੀਫ ਸਿਸਟਮ, ਉਹਨਾਂ ਨੂੰ ਕੱਟ ਦਿਓ। ਤੁਸੀਂ ਐਗਜ਼ਾਮਪਲਾਂ ਲਿਆ ਕਰੋ ਇਹੋ ਜਿਹੇ, ਬਾਇਓਗ੍ਰਾਫੀ ਪੜ੍ਹੋ ਮਹਾਨ ਲੋਕਾਂ ਦੀਆਂ। ਅਬਦੁਲ ਕਲਾਮ ਜੀ, ਜਿਨ੍ਹਾਂ ਨੇ ਬਹੁਤ ਗਰੀਬੀ ਵਿੱਚ ਰਹਿ ਕੇ, ਡਾਕਟਰ ਮਨਮੋਹਨ ਸਿੰਘ ਨੇ, ਜਿਹਨੇ ਸਟਰੀਟ ਲਾਈਟ ਵਿੱਚ ਪੜ੍ਹ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਫਾਈਨਾਂਸ ਮਿਨਿਸਟਰ ਰਹੇ, ਬਹੁਤ ਦੇਸ਼ ਵਿਦੇਸ਼ ਤੱਕ ਉਹਨਾਂ ਨੇ ਆਪਣਾ ਨਾਮ ਬਣਾਇਆ। ਤਾਂ ਦੋਸਤੋ, ਅਸੀਂ ਸਿਰਫ ਤੇ ਸਿਰਫ ਆਪਣੇ ਕੁਝ ਵਹਿਮ ਇਹੋ ਜਿਹੇ ਪਾਲ ਕੇ ਬੈਠੇ ਹਾਂ। ਸ਼ੁਰੂਆਤ ਜ਼ਰੂਰ ਕਰੋ, ਜਿੱਥੇ ਵੀ ਹੋ, ਜਿਹੋ ਜਿਹੇ ਵੀ ਹੋ, ਸ਼ੁਰੂਆਤ ਕਰੋ, ਕਿਉਂਕਿ ਜੋ ਬੰਦਾ ਸ਼ੁਰੂਆਤ ਹੀ ਨਹੀਂ ਕਰਦਾ ਦੋਸਤੋ, ਉਹ ਕਾਮਯਾਬ ਵੀ ਨਹੀਂ ਹੁੰਦਾ। ਇੱਕ ਕਿਤਾਬ ਵਿੱਚ ਮੈਂ ਪੜ੍ਹਿਆ ਸੀ, ਕਹਿੰਦੇ ਸੀ ਕਿ ਜਿਸ ਵੀ ਕੰਮ ਨੂੰ ਤੁਸੀਂ ਪੂਰੀ ਸ਼ਿੱਦਤ ਨਾਲ ਕਰਦੇ ਹੋ ਤਾਂ ਦੋਸਤੋ, ਇਸ ਕਾਸਮਿਕ ਪਾਵਰ ਦੀ, ਸਾਰੀ ਬ੍ਰਹਿਮੰਡ ਦੀਆਂ ਸ਼ਕਤੀਆਂ ਤੁਹਾਡੇ ਨਾਲ ਕੰਮ ਕਰਦੀਆਂ ਹਨ। ਇਸੇ ਡਾਇਲੌਗ ਨੂੰ ਯੂਜ਼ ਕੀਤਾ ਸੀ ਓਮ ਸ਼ਾਂਤੀ ਓਮ ਸ਼ਾਹਰੁਖ ਖਾਨ ਦੀ ਫਿਲਮ ਵਿੱਚ।
ਦੋਸਤੋ, ਜਿਸ ਤਰ੍ਹਾਂ ਤੁਸੀਂ ਆਪਣੇ ਲਵਿੰਗ ਪਾਰਟਨਰ ਲਈ ਪਾਗਲ ਹੁੰਦੇ ਹੋ, ਉਹਦੇ ਨਾਲ ਘੰਟਿਆਂ ਘੰਟਿਆਂ ਗੱਲਾਂ ਕਰਕੇ ਵੀ ਤੁਸੀਂ ਬੋਰ ਨਹੀਂ ਹੁੰਦੇ, ਹਰ ਟਾਈਮ ਉਹਨਾਂ ਬਾਰੇ ਗੱਲਾਂ ਕਰਦੇ, ਆਪਣੇ ਦੋਸਤਾਂ ਨਾਲ ਉਹਦੀਆਂ ਗੱਲਾਂ ਕਰਦੇ। ਦੋਸਤੋ, ਇਸੇ ਤਰ੍ਹਾਂ ਹੀ ਆਪਣਾ ਜਨੂਨ, ਆਪਣਾ ਪੈਸ਼ਨ ਆਪਣੇ ਕੰਮ ਵਿੱਚ ਪੈਦਾ ਕਰ ਦਿਓ। ਦੋਸਤੋ, ਜਦੋਂ ਵੀ ਕਿਸੇ ਕੋਲ ਬੈਠੋ, ਆਪਣੇ ਕੰਮ ਬਾਰੇ ਗੱਲਾਂ ਕਰੋ, ਆਪਣੇ ਕੰਮ ਵਾਸਤੇ 4-4, 5-5 ਘੰਟੇ ਲਗਾਤਾਰ ਮਿਹਨਤ ਕਰੋ, ਤਾਂ ਦੋਸਤੋ, ਕਾਮਯਾਬੀ ਤੁਹਾਡੇ ਦਰਾਂ ਤੇ ਖੁਦ ਦਸਤਕ ਦੇਵੇਗੀ। ਤਾਂ ਇਸ ਲਈ ਦੋਸਤੋ, ਸਮਝ ਗਏ ਹੋਵੋਗੇ ਕਿ ਜੇ ਅਸੀਂ ਗਰੀਬ ਜੰਮੇ ਹਾਂ ਤੇ ਇਹ ਸਾਡੀ ਗਲਤੀ ਨਹੀਂ, ਮਗਰ ਜੇ ਅਸੀਂ ਗਰੀਬ ਮਰਦੇ ਹਾਂ ਤਾਂ ਇਹ ਸਾਡੀ ਗਲਤੀ ਹੈ, ਕਿਉਂਕਿ ਅਸੀਂ ਜ਼ਿੰਦਗੀ 'ਚ ਕੁਝ ਕਰਨਾ ਹੀ ਨਹੀਂ ਚਾਹਿਆ। ਤਾਂ ਦੋਸਤੋ, ਦਿਓ ਇਜਾਜ਼ਤ, ਫਿਰ ਨਵੀਂ ਕਿਸੇ ਟੌਪਿਕ ਨਾਲ ਤੁਹਾਨੂੰ ਮਿਲਾਂਗਾ। ਅੱਜ ਦਾ ਬਸ ਇੰਨਾ ਹੀ। ਆਪ ਸਭ ਨੂੰ ਪਿਆਰ ਭਰੀ ਫਿਰ ਸਤਿ ਸ੍ਰੀ ਅਕਾਲ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਦਿਓ, ਕਿਉਂਕਿ ਕਿਸੇ ਵੀਰ, ਭਰਾ, ਭੈਣ, ਦੋਸਤ ਨੂੰ ਦੋਸਤੋ, ਅਗਰ ਇੱਕ ਵੀ ਗੱਲ ਉਹਦੇ ਮਾਈਂਡ ਵਿੱਚ ਪ੍ਰਿੰਟ ਹੋ ਗਈ ਤਾਂ ਦੋਸਤੋ, ਉਹਦੀ ਲਾਈਫ ਬਦਲ ਸਕਦੀ ਹੈ। ਤੇ ਕਹਿੰਦੇ ਨੇ, ਕਰ ਭਲਾ ਹੋ ਭਲਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਫਿਰ ਮਿਲਾਂਗੇ ਨਵੀਂ ਵੀਡੀਓ ਨਾਲ, ਤਦ ਤੱਕ ਦਿਓ ਇਜਾਜ਼ਤ। ਆਪ ਸਭ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਔਰ ਉਮੀਦ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਤੁਸੀਂ ਬਹੁਤ ਤਰੱਕੀਆਂ ਲਵੋ ਔਰ ਜ਼ਿੰਦਗੀ ਵਿੱਚ ਉਹ ਹਰ ਚੀਜ਼ ਹਾਸਲ ਕਰੋ ਜੋ ਤੁਹਾਡਾ ਸੁਪਨਾ ਹੈ। Thank you.